ਹਾਂਜੀ, ਕੀ ਹਾਲ ਸਾਰੇ ਵੀਰਾਂ ਦਾ? ਹੋਰ ਕੀ ਬਣਦਾ?
ਗੁੱਡ ਮਾਰਨਿੰਗ ਜੀ ਸਾਰਿਆਂ ਭਰਾਵਾਂ ਨੂੰ, ਸਤਿ ਸ੍ਰੀ ਅਕਾਲ ਜੀ।
ਪਿੱਛੇ
ਇੱਥੇ ਹੀ ਆ ਜੀ, ਇਹ ਨਹੀਂ ਜਾਂਦੇ ਜਿੰਨਾ ਟਾਈਮ ਮਨਪ੍ਰੀਤ ਕਹਿੰਦਾ ਨਹੀਂ।
ਕੋਈ ਚੱਕਰ ਵਾਲੀ ਗੱਲ ਨਹੀਂ। ਉਹ ਕਿਉਂ ਹੁਣ ਤੇ ਆਇਆ ਵੱਡਾ ਮੇਲ ਮਿਲਾਪ ਵਾਲਾ ਇਹ ਲੈ ਜੱਫੀ ਪਾਉਣ ਤੇ ਬਸ ਉੱਠ ਖੜੇ ਬਾਈ, ਠੀਕ ਆ। ਲਗਭਗ 6 ਵਜੇ ਲੈ ਦੇਖੋ।
ਡੱਬਰਮੈਨ। ਡੱਬਰਮੈਨ ਨੇ 70।
ਲਗਭਗ 6 ਵਜੇ। ਓਏ, ਏਅਰਪੋਰਟ ਨਾ ਖਾ ਜੀ, ਛੱਡ, ਕਿਤੇ ਮਹਿੰਗਾ ਪੈ ਜਾਏ ਕਿਤੇ।
ਇੱਕ ਹੋਰ।
ਤੇ ਹੈ।
ਇੱਕ ਹੋਰ।
ਕਿਵੇਂ?
ਏਅਰਪੋਰਟ ਇੱਕ ਕਿੱਥੇ?
ਨਹੀਂ ਨਹੀਂ, ਦੋਵੇਂ ਆ ਰੱਖਦੇ ਆ ਮੈਂ। ਹਾਂ, ਤੇ ਬਸ ਠੀਕ ਆ, ਉੱਠਦੇ ਆ, ਉਹਨੇ ਕਬੂਤਰਾਂ ਦਾ ਵਾਲੇ ਤੇ ਲਾਉਣੇ ਆ ਕਬੂਤਰਾਂ ਦੇ ਲੈ, ਠੀਕ ਆ, ਦਿਖਾਉਣਾ ਤੈਨੂੰ। ਹਾਂ ਓਏ, ਕੀ ਭਾਲਦਾ? ਉੱਠ, ਲੈ ਦੇਖੋ।
ਮੈਂ ਫੋਨ ਨਾ ਤੈਨੂੰ ਦੇ ਦਈਏ ਕਿਤੇ ਹੋਰ ਆ ਆਈਫੋਨ।
ਓਏ ਆ ਲਿਓ, ਚੱਲ।
18 ਪ੍ਰੋ ਮੈਕਸ ਭਾਲਦਾ ਇਹ।
ਲਿਓ, ਐਂ ਕਿਉਂ ਕਰਦਾ ਐ? ਅੱਗੇ ਵੀ ਓਲੇ, ਠੀਕ ਹੈ, ਕਬੂਤਰਾਂ ਦੇ ਆਪਾਂ ਛੱਡ ਦਗੇ। ਲਗਭਗ 7 ਹਜੇ ਵੱਜ ਗਏ, ਪਤਾ ਨਹੀਂ ਵੱਜੇ ਨਹੀਂ ਹੋਣੇ। ਚੱਲ ਜਾਣ ਦਿੰਨੇ, ਕੁਛ ਨਹੀਂ ਹੁੰਦਾ, ਮਾਰ ਦਿਓ ਲੈ ਮਿੱਤਰ ਪਿਆਰਿਆ। ਹਾਂਜੀ, ਇੱਕ ਇਹ ਵੀ ਛੱਡ ਗਈ ਜੀ ਹਰੇ ਖੂੰਜੇ ਵਾਲਾ। ਚੱਲ ਸ਼ੇਰਾ, ਡੱਬਾ ਤੇ ਹਰੇ ਖੂੰਜੇ ਵਾਲਾ ਛੱਡਤਾ। ਇੱਕ ਆ ਗਿਆ ਆਪਣਾ ਬੈਠਾ, ਠੀਕ ਹੈ ਕਿ ਨਹੀਂ? ਇੱਕ ਮਿੰਟ ਨੂੰ ਦੇਖ ਲਾਂ। ਇਹ ਹੋ ਗਿਆ ਬੈਠਾ। ਚੱਲ ਸ਼ੇਰਾ, ਜਾਣ ਦੇ, ਲਾ ਦੇ, ਕੁਛ ਨਾ ਜੀ। ਮਰਾਈਏ ਨਿਗਾਹ ਤੁਹਾਡੀ ਕਬੂਤਰਾਂ ਤੇ। ਇੱਧਰ ਲਿਓ ਪ੍ਰੀਤ ਵੇਖੋ, ਜਿੱਥੇ ਬਹਿਣਾ ਜਿੱਥੇ ਪੈਣਾ ਉੱਥੇ ਬਰੋਬਰ ਆ ਕੇ ਪੈਣਾ ਹੁੰਦਾ ਇਹਨੇ ਸ਼ਿਕਾਰੀ ਨੇ ਆਪਣੇ, ਠੀਕ ਹੈ ਕਿ ਨਹੀਂ? ਕੁੱਤੂ ਆਪਣਾ। ਤੇ ਫਿਰ ਉਹਤੋਂ ਬਾਅਦ ਜਾਨਵਰ ਜਨੂਵਰ ਵੀ ਧੁੱਪੇ ਪਾਉਣੇ, ਟਾਈਮ ਲੈਪਸ ਲਾ ਕੇ ਰੱਖਾਂਗੇ। ਲਾਈਟਾਂ ਲੂਟਾਂ ਕਰਦੇ ਆ ਬੰਦ, ਇਹ ਵੀ ਜਗੀ ਜਾਂਦੀਆਂ। ਉਦੋਂ ਪਹਿਲਾਂ ਕਬੂਤਰਾਂ ਤੇ ਨਿਗਾਹ ਮਰਾ ਦੇ, ਠੀਕ ਹੈ, ਇੱਕ ਵਾਰੀ। ਤੇ ਉਹ ਤੇਰੀ ਨਾ ਯਾਰ ਲਿਓ, ਨਾ ਨਾ, ਇਹ ਕੰਮ ਨਹੀਂ ਨਾ, ਮੈਂ ਫੇਰ ਦੂੰ ਤੇਰਾ ਟੰਬਾ, ਚੌੜ ਜੀ ਨਾ ਕਰ। ਇੱਕ ਤਾਂ ਆ ਗਿਆ ਬਈ ਹਰੇ ਖੂੰਜੇ ਦਾ, ਹਰਾ ਖੂੰਜਾ ਸਫੇਦ ਚਿੱਟਾ ਭਾਈ ਇੱਕ ਦੇਖ ਲਿਆ, ਦੂਜੀ ਵੀ ਇੱਥੇ ਹੀ ਹੋਣਗੇ ਕਿਤੇ। ਇੱਕ ਹਵਾ ਦਾ ਡੱਬਾ, ਗੁਲਾਬੀ ਟੂਸਿਆਂ ਦਾ ਦੋ, ਆਹ ਹੁੰਦਾ ਬੈਠਾ ਤਿੰਨ, ਠੀਕ ਹੈ। ਉਹ ਰਲ ਕੇ ਦੋਵੇਂ ਡੱਬਾ ਤੇ ਬੈਠਾ। ਰੱਤਾ ਇੱਥੇ ਥੋੜਾ ਜਿਹਾ ਠੀਕ ਜਿਹਾ ਫਿਰ ਰੱਤਾ ਆ ਜਾਂਦਾ।
ਪਾਤੇ ਜਾਨਵਰ ਧੁੱਪੇ, ਠੀਕ ਹੈ। ਉਹ ਉਡਾਉਣ ਵਾਲੇ ਆ ਬਈ ਆਪਣੇ ਤਿੰਨ, ਇਹ ਕੱਢਾਂਗੇ ਆਪਾਂ 2 ਤਰੀਕ ਨੂੰ, ਠੀਕ ਹੈ। ਤੇ ਆਹ ਹੈਗਾ ਤਿੰਨ ਆਪਣੇ ਉੜਦੇ ਆ ਜਿਹੜੇ ਵਾਰੀਆਂ ਵਾਲੇ ਕਬੂਤਰ ਆ, ਉਹ ਤਿੰਨ ਜਿਹੜੇ ਨਵੇਂ ਕੱਢਣੇ ਆ ਉਹ ਆ, ਠੀਕ ਹੈ। ਓਕੇ ਹੋ ਗਈ ਰਿਪੋਰਟ। ਬਾਕੀ ਉੱਡੇ ਫਿਰਦੇ ਆ, ਠੀਕ ਹੈ। ਸੈੱਟ ਹੈ, ਸੈੱਟ ਹੈ। ਹਾਂ ਹਾਂ, ਜਾਵਾਂ। ਉਹ ਮੁੰਡਾ ਪਿਆ ਹੈਗਾ, ਕਬੂਤਰ ਵੇਖੀ ਜਾਂਦਾ ਹੈਗਾ, ਠੀਕ ਹੈ ਕਿ ਨਹੀਂ? ਤੇ ਬਸ ਆਖਿਆ ਬੈਠੇ ਆ, ਕਬੂਤਰ ਦੇਖੀ ਜਾਂਦੇ ਆ। ਚੋਬਰ ਵੀ ਆ ਗਿਆ, ਠੀਕ ਹੈ। ਚੋਬਰਪ੍ਰੀਤ, ਲਿਓਪ੍ਰੀਤ ਤੇ ਗੱਗੂਪ੍ਰੀਤ, ਠੀਕ ਆ। ਨਹੀਂ, ਲਿਓਪ੍ਰੀਤ ਇਹਦਾ ਨਾਂ ਪੱਕਾ ਨਾਂ ਹੈਗਾ ਲਿਓ, ਕੱਚਾ ਨਾਂ ਲਿਓ, ਪੱਕਾ ਨਾਂ ਲਿਓਪ੍ਰੀਤ। ਤੇ ਬਾਜੀਆਂ ਤੇ ਨਾਂ ਲਿਖਾਉਣਾ ਲਿਓ ਮਾਨਾ।
ਲਿਓ ਮਾਨਾ ਵਾਲਾ।
ਲਿਓ ਮਾਨਾ ਦੇ ਨਾਂ ਤੇ ਇੱਕ ਜ਼ਰੂਰ ਐਂਟਰੀ ਛੱਡਣੀ ਆਪਾਂ।
ਸਾਂਭੂਗਾ ਕਬੂਤਰ ਬਾਈ ਸਾਡਾ।
ਹੈਂ, ਇਹ ਸਾਂਭ ਦੂਗਾ, ਇਹਨੂੰ ਫੜਾ ਦੀ ਕਰਾਂ, ਉਹਦੀ ਸਾਂਭ ਦੂ ਮਿੰਟ ਦੋਵਾਂ ਚ ਹੀ ਇਹ। ਹਾਂ, ਇਹ ਹੱਥ 'ਚ ਫੜ ਕੇ ਲੈ ਜੂਗਾ ਇਹ ਆਪੇ ਤਾਂ।
ਪੋਲਾ ਮਾਰੂ ਕਹਿੰਦਾ ਮੈਂ ਬਾਈ ਤੇ ਜਾ ਕੇ।
ਇਹਦਾ ਨਾਂ ਪੱਕਾ ਇੱਕ ਐਂਟਰੀ ਤੇ ਲਿਖਾਉਣਾ 1200 ਮੋਢੇ ਤੇ ਲਿਓ ਮਾਨਾ ਜ਼ਰੂਰ ਲਿਖਾ ਕੇ ਛੱਡਣਾ ਵੀ ਲਿਓ ਮਾਨਾ ਨੇ ਕਬੂਤਰ ਛੱਡਿਆ ਭਾਈ, ਠੀਕ ਹੈ। ਤੇ ਕਬੂਤਰ ਆਪਣੇ ਲਿੜਦੇ ਹੀ ਫਿਰਦੇ ਆ ਤੇ ਹਜੇ ਤੜਕੇ ਦਾ ਟਾਈਮ ਆ, ਦੇਖੋ ਲੈ, ਹੁਣ ਛੱਡਿਆ ਤੇ ਹੁਣੇ ਹੀ ਬੈਠਣ ਨੂੰ ਆ ਗਏ। ਇੰਨੇ ਮਾੜੇ ਹਾਲਾਤ ਆਪਣੇ ਜਾਨਵਰਾਂ ਦੇ। ਤੁਸੀਂ ਕਹਿੰਦੇ ਉੜਦੇ ਇਹ ਉਹ, ਟਾਈਮ ਦੱਸਿਆ ਕਰ, ਟਾਈਮ ਕਿਤੇ ਦੱਸਿਆ ਕਰਕੇ ਛੱਡਦੇ, ਛੱਡਣ ਸਾਰ ਬਹਿ ਜਾਂਦੇ ਆ, ਸਿੱਧਾ ਹੀ ਹਿਸਾਬ ਕਿਤਾਬ ਹੈ। ਹਾਂ, ਹੋਰ ਕੀ ਹੈ, 30 ਤੇ ਕਦੇ 30 ਤੋਂ 35 ਵੀ ਟੱਪ ਜਾਂਦਾ ਹੁੰਦਾ ਹੈਗਾ। ਇਟਸ ਰੋਟੀ ਟਾਈਮ ਮੇਰੇ ਵੀਰੋ, ਪਹੁੰਚ ਗਏ ਜੀ ਇੱਧਰਲੇ ਘਰੇ ਸਵੇਰ ਵਾਲੀ ਰੋਟੀ ਲੈ ਕੇ। ਤੇ ਲਿਓ ਨੂੰ ਤਾੜਤਾ ਸੀ ਅੰਦਰ ਬਈ, ਉਹ ਠੱਠਿਆ ਕਰਦਾ, ਰਖਾਣ ਨਹੀਂ ਦਿੰਦਾ ਸਾਨੂੰ ਹੁਣ, ਤਾਂ ਕਰਕੇ।
ਆਇਓ ਮਿੱਤਰੋ, ਰੋਟੀ ਖਾਓ ਜੀ।
ਤੇ ਚਲੋ ਇੱਕ ਮਿੰਟ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਲੈ ਇੱਕ ਮਿੰਟ, ਹੁਣ ਧੁੱਪ ਆ ਗਈ, ਹੁਣ ਇਹਨੂੰ ਛਾਵੇਂ ਕਰਨਾ ਪਊ ਮੰਜਾ ਆਪਣਾ। ਨਜ਼ਾਰਾ ਆਈ ਜਾਂਦਾ ਬਈ, ਰੋਟੀ ਖਾਈ ਜਾਂਦੇ ਆ ਬਾਬੇ ਦੀ ਕਿਰਪਾ ਨਾਲ। ਰੋਜ਼ ਰੋਟੀ ਨਸੀਬ ਹੋ ਜਾਂਦੀ ਹੈ, ਹੈਂ। ਉਹੀ ਸ਼ੁਕਰ ਕਰਨਾ ਚਾਹੀਦਾ ਆਪਾਂ ਨੂੰ। ਤੇ ਬਸ ਕਬੂਤਰਾਂ ਦਾ ਵੀ ਟਾਈਮ ਹੋਇਆ ਪਿਆ ਵੀ ਅੰਦਰ ਕਰਨ ਦਾ। ਬਸ ਆਪ ਰੋਟੀ ਖਾ ਕੇ ਨਾ ਫਿਰ ਕਰਦੇ ਆ, ਫਿਰ ਲਿਓ ਨੂੰ ਵੀ ਪਾਉਣੀ ਆ, ਲਿਓ ਦਾ ਵੰਡਾ ਪਾਸੇ ਕੱਢ ਰੱਖਿਆ ਅੱਡਾ, ਠੀਕ ਹੈ ਕਿ ਨਹੀਂ? ਤੇ ਓਕੇ, ਮਾਹੌਲ ਠੀਕ ਹੈ, ਪੂਰੀ ਠੰਡ ਪੂਰੀ ਹੈ ਤੇ ਜਮਾਂ ਬਰਫ ਹੀ ਵਰੀ ਜਾਂਦੀ ਹੈ ਗੱਲ। ਹਾਂਜੀ, ਆਪ ਤਾਂ ਖਾ ਲਈ ਰੋਟੀ, ਹੁਣ ਲਿਓ ਨੂੰ ਪਾ ਕੇ, ਠੀਕ ਹੈ। ਇਹ ਦਮਨਪ੍ਰੀਤ ਮਾਨ ਵਾਲੇ ਵੀ ਆਇਆ ਹੋਇਆ ਹੈ, ਦੂਸਰਾ ਦਾ ਮਾਹਰ ਦਮਣੀ, ਠੀਕ ਹੈ।
ਡਾਕਟਰ ਦੂਸਰਾ ਵਾਲਾ, ਡਾਕਟਰ ਦੂਸਰਾ ਵਾਲਾ।
ਦਮਣੀ ਦੂਸਰਾ ਮਾਸਟਰ ਹੈ।
ਕਰਕੇ ਆਇਆ ਨਾ ਮੂਕਾ ਪਾ ਕੇ ਮੋਰ ਮੱਪੀਆਂ ਨਾਲ ਬਣ ਕੇ।
ਆਈ ਹੈ ਬਈ ਦਮਣੀ ਹੈ। ਪਾਈਏ ਬਈ ਲਿਓ ਨੂੰ ਰੋਟੀ। ਹਾਂ ਲਿਓ ਪੁੱਤ, ਖਾਣੀ ਆ ਰੋਟੀ ਕਿ ਵਰਤ ਰੱਖਣਾ ਹੈ? ਇੱਥੇ ਹੀ ਖਾ ਫਿਰ, ਖਾ ਲਾ। ਇਹਨੂੰ ਪਿੰਜਰੇ 'ਚ ਰਹਿਣ ਦੇ ਕਰ। ਖਾ ਲਾ, ਖਾ ਲਾ, ਖਾ ਲਾ। ਕਿੱਥੇ ਖਾਂਦਾ ਪਿੰਜਰੇ 'ਚ, ਖੁੱਲਾ ਖਾਊਗਾ ਇਹ। ਆਇਆ ਫਿਰ, ਆਇਆ। ਨਹੀਂ ਨਹੀਂ, ਅੰਦਰ, ਅੰਦਰ, ਅੰਦਰ। ਆਇਆ। ਆ ਲੈ, ਖਾ ਲਾ ਪੁੱਤ। ਇੱਥੇ ਖਾਂਦਾ ਹੈ। ਤੇ ਉੱਤੋਂ ਦੀ ਬਈ ਇਹਨੂੰ ਲੱਸੀ ਪਾ ਦੇਈਏ ਆਪਣੇ ਲਿਓ ਨੂੰ। ਤੇ ਬਦਾਮ ਵਾਲੇ ਕਬੂਤਰ ਲਾਹ ਲਿਆਂਦੇ ਅੰਦਰ ਬਈ, ਠੀਕ ਹੈ। ਜਿਨ੍ਹਾਂ ਨੂੰ ਬਦਾਮ ਪਾਉਣ ਦਾ ਟਾਈਮ ਹੋਇਆ ਪਿਆ। ਪਾ ਦੇ, ਪਾ ਦੇ, ਪਾ ਦੇ, ਪਾ ਦੇ, ਪਾ ਦੇ, ਡੱਟ ਦੇ ਕੌਲਾ। ਹੁਣ ਇਹਨਾਂ ਨਾਲ ਜਾਗ ਆ ਜੂ ਇਹਨੂੰ, ਠੀਕ ਹੈ ਕਿ ਨਹੀਂ?
ਹਾਂਜੀ ਮੇਰੇ ਵੀਰੋ, ਤੇ ਲਾਸਟ ਕਬੂਤਰੀ, ਇਹਨੂੰ ਵੀ ਬਦਾਮ ਰੱਖ ਦਈਏ ਬਈ, ਠੀਕ ਹੈ। ਦੂਜਿਆਂ ਨੂੰ ਕਣਕ ਤੇ ਬਦਾਮ ਪਾ ਤੇ। ਆਇਆ ਖੰਡ, ਆਇਆ ਆਇਆ ਆਇਆ, ਇੱਕ ਮਿੰਟ ਰੁਕੋ, ਚੈੱਕ ਕਰ ਲਾਂ। ਲੈ ਖੰਡ ਖਾ ਲਾ, ਬਹੁਤ ਟਾਈਮ ਹੋ ਗਿਆ। ਆਇਆ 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 ਪੁੱਤ, ਤੁਸੀਂ ਵੀ ਖਾ ਲਓ ਓਏ। ਹਾਂਜੀ, ਤੇ ਦਾਣੇ ਕਰਤੇ ਰੈਡੀ ਸਾਰੇ ਕਬੂਤਰਾਂ ਦੇ, ਠੀਕ ਹੈ। ਪਾਈਏ ਜੀ ਖੁੱਡਾ ਨੰਬਰ 1 ਤੋਂ ਲੈ ਕੇ। ਆਇਓ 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 ਬੇਟਵਾ, ਆਇਓ ਆਇਓ ਪੁੱਤ। ਇੱਧਰ ਆ ਗਏ ਖੁੱਡਾ ਨੰਬਰ 2 ਮਾਦੀਆਂ ਵਾਲਾ। ਆਇਓ ਖੰਡੋ, ਓ ਮੇਰੀ ਉਹ ਖੰਡੋ, ਆਇਓ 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 ਆਇਓ। ਇੱਧਰ ਆ ਗਈ ਜੀ ਖੁੱਡਾ ਨੰਬਰ 3 ਉੱਡਣ ਵਾਲੇ ਕਬੂਤਰਾਂ ਵਾਲੇ। ਬਸ ਇੱਕ ਮਿੰਟ ਜੀ, ਲੌਕ ਲੱਗ ਪਿਆ, ਲੌਕ ਖੋਲ ਗਏ, ਫਿੰਗਰ ਮੀਟਰ ਲਾ ਕੇ। ਆਇਓ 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 ਪੁੱਤ। ਖੁੱਡੇ ਵੀ ਸਾਫ਼ ਕਰਨ ਵਾਲੇ ਹੋਏ ਪਏ ਬਈ, ਕਰਾਂਗੇ ਕੋਈ ਗੱਲ ਨਹੀਂ, ਕੱਲ ਨੂੰ ਵੇਖਾਂਗੇ। ਆਇਓ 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 ਪੁੱਤ, ਆਇਓ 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 ਮਿੱਠਿਓ, ਆਇਓ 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 ਆਇਓ। ਓਕੇ ਹੋਈ ਰਿਪੋਰਟ, ਬੈਠ ਕਰੇਗੀ ਗੱਲ ਹੀ ਹੁਣ ਆਪਣੀ। ਇਧਰ ਮੁੰਡੇ ਖਿੱਚੀ ਜਾਂਦੇ ਆ ਕੰਮ, ਪੂਰਾ ਗੇਮਾਂ ਗੁਮਾਂ ਸਿੱਖੀ ਜਾਂਦੇ। ਕੀ ਪਾਣੀ ਰਗੜੀ ਜਾਂਦੇ ਹੋ?
ਲੁੱਡੋ ਗੈਂਗ।
ਅੱਛਾ, ਮੈਂ ਕਿਤੇ ਪਾਣੀ ਰਗੜੀ ਜਾਂਦੇ ਇਕੱਠੇ ਹੋ ਕੇ, ਜ਼ੋਰ ਜਿਹਾ ਲੱਗਿਆ ਜਾਂਦਾ ਸੀਗਾ, ਦੂਰ ਨੂੰ ਦੇਖ ਕੇ ਭੁਲੇਖਾ ਪੈ ਗਿਆ ਨਾ, ਤਾਂ ਕਰਕੇ। ਆਇਓ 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 ਬੇਟਾ। ਲਓ ਜੀ, ਬੈਠ ਕੇ ਜਾ ਕੇ ਤੇ ਇਹਨਾਂ ਨੂੰ ਵੀ ਰੱਖ ਦਈਏ। ਆਇਓ ਪੁੱਤਰੋ ਓਏ, ਹਲੋ, ਆਇਓ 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 ਆਇਓ। ਓਕੇ ਵੀਰ, ਰਿਪੋਰਟ ਹਰੇ ਕਬੂਤਰ ਨੂੰ ਦਾਣੇ ਪਾ ਤੇ ਦੱਸ ਦਿੰਨੇ ਆ ਭਾਈ, ਨਵੇਂ ਆ ਕਿ ਪੁਰਾਣੇ ਆ। ਮੈਂ ਅੰਦਰ ਖੇਡਿਆ ਸੀ ਗੇਮ ਤੇ ਚੋਪਰ ਕਹਿੰਦੇ ਵੀ ਭਾਈ ਨਵੇਂ ਕਬੂਤਰ ਆਏ ਫਿਰਦੇ ਆ, ਹੁਣ ਹੋਣਗੇ ਪਿੰਡੋਂ ਕਿੰਨੇ ਰੰਗ ਰੰਗ ਲਾਈ ਫਿਰਦਾ ਹੋਊਗਾ।
ਦੋ ਉੱਚੇ ਗੋਸ਼ੇ ਗੋਸ਼ੇ ਤੇਰੇ ਖੜੇ ਦੋ ਕਬੂਤਰ ਆ ਗਏ ਉਹ ਇਹਦੇ ਆ।
ਤੇ ਹੋਰ ਇਹਦੇ ਹੀ ਆ। ਨਵੇਂ ਕਿੱਥੇ ਆ ਗਏ?
ਉਹ ਦੇ ਤਾਂ ਹੋਏ, ਉਹ ਦੇ ਖੜਾ। ਉਹ ਤਾਂ ਇਹਦੇ ਆ।
ਇਹਦੇ ਹੋਣਗੇ।
ਇੱਕ ਹੋਰ ਆ ਉਹ ਇਹਦੇ ਆ ਦੋ।
ਨਵਾਂ ਕਬੂਤਰ ਫਿਰਦਾ ਭਾਈ, ਪਤਾ ਨਹੀਂ ਕਿਹਦਾ ਹੈ। ਠੀਕ ਹੈ ਕਿ ਨਹੀਂ? ਨਹੀਂ ਹੈ ਨਹੀਂ, ਉਹ ਵੀ ਹੈ ਨਹੀਂਗੇ। ਲਓ ਜੀ, ਆ ਰਿਹਾ ਆ ਨਵਾਂ ਕਬੂਤਰ ਫਿਰਦਾ, ਦੋਵੇਂ ਗੁਲਾਬੀ ਬਗਲਾਂ ਫਿੱਕੀਆਂ, ਠੀਕ ਹੈ। ਇਹ ਉੱਤੋਂ ਉੱਚੋਂ ਤਾਂ ਤਾਂ ਆਇਆ।
ਤਿੰਨੇ ਹੀ ਤਾਂ ਤੋਂ ਆਏ।
ਠੀਕ ਹੈ ਠੀਕ ਹੈ। ਆ ਕਬੂਤਰ ਨਵਾਂ ਭਾਈ ਆਪਣੇ ਕਬੂਤਰਾਂ 'ਚ ਫਿਰਦਾ ਹੈ। ਕਿੱਥੇ ਆ ਓਏ?
ਉਹ ਤਾਂ ਵਾਲਾ ਸਿਰੇ ਵਾਲਾ।
ਉਹ ਦੋ ਤਾਂ ਫਿਰਦੇ ਬਈ ਨਵੇਂ ਆਏ ਕਿਸੇ ਦੇ, ਉਹ ਫਿਰਦੇ ਸਾਹਮਣੇ, ਉਹ ਦੇਖੋ ਆ ਗਏ।
ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਆ ਨਵੇਂ ਕਬੂਤਰ ਫਿਰਦੇ ਤਿੰਨ ਭਾਈ, ਚਾਰ ਆਪਣੇ, ਠੀਕ ਹੈ ਕਿ ਨਹੀਂ? ਹਾਂਜੀ, ਇਧਰ ਗੋਸ਼ਾ ਮਾਨ ਵਾਲਾ ਬੈਠਾ ਜੀ ਸਾਡਾ ਯਾਰ। ਕੱਲ ਬਹੁਤ ਨੇੜੇ ਆਵੜਿਆ ਕਬੂਤਰੇ ਦਾ, ਠੀਕ ਆ ਕਿ ਨਹੀਂ? ਐਨ ਐਂਡ ਵਾਲੇ ਟਾਈਮ 'ਚ ਭੜਿਆ ਇਹ ਕਬੂਤਰੇ ਦਾ, ਠੀਕ ਆ ਕਿ ਨਹੀਂ? ਸੋਹਣਾ ਉੱਡਿਆ ਕਬੂਤਰ ਬਹੁਤ ਜ਼ਿਆਦੇ, ਆਖਰ ਨੂੰ ਕੁਛ ਮਰਜ਼ੀ ਆਖੀ ਚੱਲ ਗਏ। ਹਾਂਜੀ ਬਾਬਿਓ, ਇਹ ਲਾਗੇ ਭਾਈ ਰੰਗ ਕਬੂਤਰਾਂ ਦੇ ਭਾਈ ਇਹਨੂੰ ਰੰਗ ਆ ਲੈ, ਰੰਗ ਲਿਆ ਬਿੱਲੂ, ਆ ਲੈ, ਲਿਆ ਲਿਆ ਲਿਆ, ਭੱਜ ਕੇ ਭੱਜ ਕੇ। ਹਾਂ, ਤੇਰੇ ਲਾਜ ਗਏ। ਵੇਖ ਮੁੰਡੇ ਦੀ, ਵੇਖ ਵੇਖ, ਵਰਜਸ ਕਰਦਾ ਮੇਰਾ ਖਾਣਾ, ਮੇਰੀ ਮਿੱਟੀ। ਚੱਕ ਦਾਂਗੇ। ਮਾਰ ਇੱਕ ਚਲਾ ਸਿੱਧੀ। ਰੰਗ ਲਾਉਣ ਦੀ ਤਿਆਰੀ ਕੀਤੀ ਤੇ ਭਾਈ ਉਹ ਹੋ ਗਈ।
ਗੱਡ ਕੇ ਰੰਗ ਲਾਵਾਂਗੇ ਜੀ।
ਆ ਡੱਕੇ ਦਾ ਜੂੜਾ ਖੁੱਲ ਕੇ ਡਿੱਗ ਪਿਆ ਥੱਲੇ, ਠੀਕ ਹੈ ਕਿ ਨਹੀਂ? ਇਹਨਾਂ ਰੰਗ ਲਾਉਣਾ ਸੀਗਾ ਤਾਂ ਕਰਕੇ। ਤੇ ਹਾਂ, ਆ ਲੈ ਨਹੀਂ, ਲਾ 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 ਲੈ ਲਾ, ਭਾਵੇਂ ਲਾ ਲਾ, ਕੁਛ ਮਰਜ਼ੀ ਕਰ ਲਾ।
ਹਾਂ। ਆਹੋ।
ਉਹ ਨਹੀਂ, ਚਲੋ ਮੈਂ ਰੂ ਲਿਆਉਣਾ ਘਰੋਂ ਚੱਕ ਕੇ ਯਾਰ। ਠੀਕ ਹੈ, ਓਕੇ ਜੀ, ਲਾਈਵ ਕਰਦੇ ਆ ਮੁੰਡੇ।
ਆਟੋ ਦੇ ਕੰਮਾਂ ਦੇ
ਹੁਣ ਗੀਤ ਬੰਦ ਕਰਨੇ ਪੈਣਗੇ। ਮੈਂ ਤਾਂ ਮਸਾਂ ਸੀਨ ਬਣਾਇਆ ਸੀਗਾ, ਠੀਕ ਹੈ ਕਿ ਨਹੀਂ, ਵੀ ਰੰਗ ਰੂੰਗ ਲਾਵਾਂਗੇ, ਗੀਤ ਗੂਤ ਲਾਵਾਂਗੇ ਇਹ। ਚਲੋ ਕੋਈ ਨਾ, ਕਰ ਦਿੰਦਾ ਬੰਦ, ਕਿੱਡੀ ਗੱਲ ਹੈ। ਕੈਮਰੇ 'ਚ ਕੈਮਰਾ ਪੜਾਉਣਾ, ਵੇਖਣਾ ਕਿਹਦਾ ਭੈੜਾ ਕੈਮਰਾ ਦੂਜੇ ਨਾਲ ਪੜਾ ਕੇ।
ਵੇਖਣਾ ਕਿਹਦਾ ਵੱਡਾ, ਵੇਖਣਾ ਕਿਹਦਾ ਵੱਡਾ।
ਹਾਂਜੀ, ਦਿਖਾਉਂਗੇ। ਲਓ ਜੀ, ਆਏ ਹਾਏ ਆਏ ਹਾਏ, ਕਰਤੀ ਹਰੀ ਬਿੱਠ, ਠੀਕ ਹੈ, ਇੱਕ ਦੀ ਹਰੀ ਬਿੱਠ ਤੇ ਯਹਿਰੀ ਆ ਪੂਰਾ ਹਨਾ ਬਾਬੇ ਦੀ ਕਿਰਪਾ ਨਾਲ, ਤੇ ਇੱਕ ਦਾ ਗੁਲਾਬੀ ਘੰਡ ਕਰਤਾ, ਉਹਦੀ ਹਜੇ ਕਾਂਤ ਵੀ ਕਰਨੀ ਹੈ। ਤੇ ਚੋਬਰਾ ਬਾਈ ਬਣੇ ਨੂੰ ਸੁਕਾ ਲਾ ਚੰਗੀ ਤਰ੍ਹਾਂ, ਔਖਾ ਨਾ ਹੋਣ ਦੇ ਜਮੇ ਹੀ। ਕਬੂਤਰ ਭਰਾ ਬਣੇ ਮਿਹਨਤੀ ਹੈ ਤੇ ਖੁੱਡੇ ਛੱਡੇ, ਠੀਕ ਹੈ, ਤੇ ਬਾਕੀ ਓਕੇ ਆ। ਹਾਂ ਲੈ, ਮੇਰੇ ਨਾਲ ਗੱਲ ਕਰੋ ਯਾਰ, ਖੜ ਜਾਓ। ਤੀਜੇ ਕਬੂਤਰ ਦੇ ਵੀ ਰੰਗ ਲਾਤਾ ਬਈ, ਕਾਲਾ ਚੀਨਾ ਕਬੂਤਰ, ਠੀਕ ਹੈ, ਤੇ ਸੱਜੀ ਗੁਲਾਬੀ ਬਗਲ। ਲਓ ਜ਼ੂਮ ਕਰਕੇ ਦਿਖਾ ਦਿੰਨੇ ਆ। ਓਕੇ ਹੋ ਗਈ ਰਿਪੋਰਟ। ਤੇ ਇੱਕ ਬਸ ਕਬੂਤਰੀ ਦੀ ਕਾਂਤ ਕਰਨਾ ਹੀ ਰਹਿ ਗਈ ਹਰੀ, ਉਹ ਵੀ ਕਰ ਦਿਆਂਗੇ, ਦਿਖਾਉਣਾ ਤੁਹਾਨੂੰ। ਇਧਰ ਮੁੰਡੇ ਆਏ ਆ ਕਿ ਬੀਦੋ ਵਾਲੀ ਕਹਿਣ ਲੱਗਾ ਸੀ ਬੰਬੀਹੀ ਵਾਲੇ, ਸਾਡੇ ਯਾਰ ਆ ਯਾਰ ਇਹ ਪੱਕੇ ਭੈਣ ਆਪਣੇ।
ਇੱਧਰ ਲਾਈਵ ਵੀ ਚੱਲ ਰਿਹਾ ਵਾ ਪੂਰਾ ਐਨ ਜੱਜ ਕੇ ਪੂਰਾ ਗੱਲਾਂ ਬਾਤਾਂ ਕਰੀ ਜਾਂਦੇ ਆ।
ਹਾਂ ਠੀਕ ਹੈ ਕਿ ਨਹੀਂ? ਇੱਧਰ ਲਾਈਵ ਕਰੀ ਜਾਂਦੇ ਆ ਮੁੰਡੇ, ਠੀਕ ਹੈ, ਤਾਂ ਕਰਕੇ। ਹਾਂਜੀ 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 ਹਾਂਜੀ, ਹੈਂ ਹਾਂਜੀ, ਲਾਤਾ ਲਾਤਾ ਤੇ ਲਾਤਾ ਬਈ ਤਿੰਨੇ ਕਬੂਤਰਾਂ ਦਾ ਰੰਗ।
ਉਤਰਾ ਫੁੱਲ ਨਹੀਂ ਕਰਦੇ।
ਇੱਕ ਕਬੂਤਰੀ ਦੀ ਕੀਤੀ ਹੈ ਘੰਡ ਕਾਂਤ, ਇੱਕ ਦੀ ਹਰੀ ਬਿੱਠ, ਇੱਕ ਦੀ ਸੱਜੀ ਗੁਲਾਬੀ ਬਗਲ, ਠੀਕ ਹੈ। ਆਹ ਤਿੰਨੇ ਕਬੂਤਰ ਹੈ, ਠੀਕ ਹੈ, ਜਾਣੀ ਕਿ ਦੋ ਕਬੂਤਰ ਐਂਡ ਇੱਕ ਕਬੂਤਰੀ।
2 ਮਿੰਟ ਛੱਡ ਦੇ।
2 ਮਿੰਟ ਧੁੱਪੇ ਬੈਠੇ ਨੇ, ਦੋ ਬੰਦੇ ਛੱਡ ਦਿਆਂਗੇ ਇਹਨੂੰ ਅੰਦਰ। ਬਸ ਦੋ ਕਬੂਤਰ ਬਹਿ ਗਏ, ਉਹ ਲਾਹ ਤੇ ਤੇ ਦੋ ਫਿਰਦੇ ਆ, ਠੀਕ ਹੈ ਕਿ ਨਹੀਂ? ਤੇ ਇਹ ਆ ਗਏ ਤੇ ਇਹਨੂੰ ਵੀ ਲਾ ਦਿਆਂਗੇ। ਹਾਂਜੀ ਮੇਰੇ ਵੀਰੋ, ਤੇ ਛੱਡ ਦੇ ਕਬੂਤਰਾਂ ਨੂੰ ਅੰਦਰ ਜੀ, ਜਿਹਨਾਂ ਦੇ ਰੰਗ ਲਾਇਆ। ਧੁੱਪ ਬਹੁਤ ਕਰੜੀ ਹੈ, ਠੀਕ ਹੈ ਕਿ ਨਹੀਂ? ਫੇਰ ਮੁੰਡਾ ਮਾੜਾ ਜਿਹਾ ਦੂਜੇ ਪਾਸਾ ਤੇ ਤਾਂ ਕਰਕੇ ਜਾਣ ਦੇ। ਚਲੋ ਚਲੋ ਚਲੋ, ਡਰ ਵਾਲੀ ਕੋਈ ਗੱਲ ਨਹੀਂ, ਬਾਈ ਉਹ ਟੇਕ ਕੇ ਕਰਾਂ। ਓਕੇ ਹੋ ਗਈ। ਨਵੇਂ ਨਵੇਂ ਰੰਗ ਤੇ ਦੂਰੋਂ ਹੀ ਦਿਖਦੇ ਆ ਬਿੱਲੂ ਵੀ ਲੱਗੇ ਆ ਜੀ। ਤੇ Leo ਨੂੰ ਵੀ ਛੱਡ ਦਗੇ। Leo ਪੁੱਤ ਉੱਠ ਜਾ, ਘੁੰਮ ਫਿਰਿਆ, ਆਇਆ ਆਇਆ ਆਇਆ। ਜਵਾਕ ਡਰ ਕੇ ਲਈ ਤਾਂ ਜਾ ਤੁਹਾਡੇ।
ਹਾਂਜੀ ਮੇਰੇ ਵੀਰੋ, ਤੇ ਸਾਰੇ ਕਬੂਤਰਾਂ ਨੂੰ ਪਾਣੀ ਵੀ ਪਾਤਾ ਬਈ ਖੁੱਡਿਆਂ 'ਚ, ਠੀਕ ਹੈ। ਦਾਣੇ ਪਾਣੀ ਐਨ ਓਕੇ ਹੋ ਗਿਆ ਰਿਪੋਰਟਾਂ। ਤੇ ਦਵਣੀ ਯਾਰ ਉਧਰ ਲਿਓ ਪ੍ਰੀਤ ਨੂੰ ਨਵਾਉਂਦੇ ਆ, ਉਹ ਨਵਾ ਲੈਂਦੇ, ਕੋਈ ਚੱਕਰ ਨਹੀਂ। ਦਵਣੀ ਵੀ ਨਾਲ ਨਾਲ ਵੀਡੀਓ ਸ਼ੂਟ ਕਰੀ ਜਾਂਦਾ ਆਪਦੀ, ਠੀਕ ਹੈ। ਤੇ ਫਿਰ ਆਪਾਂ ਸੈਂਟ ਮਾਰਾਂਗੇ ਲਿਓ ਦਾ, ਠੀਕ ਹੈ ਕਿ ਨਹੀਂ? ਪਹਿਲਾਂ ਇਹਨੂੰ ਨਵਾ ਲੈਣ ਦਿਓ ਫਿਰ। ਲਓ ਜੀ, ਲਿਓ ਨੇ ਵੀ ਪਾ ਕੇ ਚੀਜ਼ੀ ਇਹਦੇ ਵੰਡੇ, ਠੀਕ ਹੈ। ਆਹ ਕੀ ਬਣਿਆ ਗਾੜ੍ਹਾ ਦੁੱਧ ਜਿਹਾ? ਖੜ ਦੇ ਵਿੱਚ ਪਾਣੀ ਨਾ ਐਡ ਕਰ ਦੇ ਮਾੜਾ ਜਿਹਾ ਇਹਦੇ। ਕਿਵੇਂ ਲੂਤ ਲੂਤ ਕਰਦਾ ਖਾਣ ਪਿੱਛੇ, ਵੇਖ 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 ਵੇਖ, ਕੀ ਲੱਛਣ ਵੇਖੋ ਇਹਦੇ। ਹਾਂ, ਕੀ ਹਿਸਾਬ ਹੈ? ਕੀ ਇਸ਼ਾਰੇ ਦੇ? ਹਾਂ, ਕਿੱਧਰ? ਕੀ ਖਾਣਾ ਹੈ? ਖਾਣਾ ਕੀ ਹੈ? ਖਾਣਾ ਕੀ ਹੈ? ਹੈਂ? ਕੀ ਖਾਣਾ ਹੈ? ਆਹ ਖਾਣਾ ਹੈ? ਖਾਣਾ ਹੈ? ਖਾਣਾ ਫਿਰ? ਆਇਆ। ਆ ਲੈ, ਆਹ ਖਾਣਾ ਇਹਨੇ। ਹੋਰ ਕੀ ਕਰਨਾ ਹੈ? ਪਹਿਲਾਂ ਤਾਂ ਆਹ ਖਾਊਗਾ ਕਿ ਗੁੱਲੀ ਖਾਊਗਾ ਪਹਿਲਾਂ? ਪਹਿਲਾਂ ਪੈਡਾਗਰੀ ਖਾਊਗਾ, ਬਾਅਦ ਫਿਰ ਗੁੱਲੀ ਚੱਕ ਕੇ ਮੰਜੇ ਤੇ ਲਈ ਉਹਨਾਂ ਕੋਲੇ। ਤੇ ਇੱਧਰੋਂ ਤਿੰਨੇ ਕਬੂਤਰ ਪਾਲ ਗਏ ਜੀ ਆਪਣੇ ਤੜਕੇ ਵਾਲੇ, ਮਤਲਬ ਜਿਨ੍ਹਾਂ ਦੇ ਅੱਜ ਬੰਦੀ ਸੀਗੀ, ਇੱਕ ਕਬੂਤਰ ਤੇ ਦੋ ਕਬੂਤਰੀਆਂ, ਉਹਨੂੰ ਖੁੱਡੇ ਛੱਡਿਆ ਵਾ। ਲਓ ਜੀ, ਛੱਡ ਦਿਓ ਉਹਨੂੰ ਖੁੱਡੇ। ਲਓ ਪੁੱਤਰੋ, ਛੇਤੀ ਛੇਤੀ ਹੋ ਜਾਓ ਵਿਹਲੇ, ਮਾਰ ਮਾਰ ਉਡਾਰੀਆਂ, ਫਿਰ ਕੱਲ੍ਹ ਨੂੰ ਛੱਡਾਂਗੇ। ਇੱਕ, ਦੋ, ਤਿੰਨ। ਓਕੇ ਹੋ ਗਈ ਰਿਪੋਰਟ। ਓਕੇ ਹੋ ਗਈ ਜੀ ਰਿਪੋਰਟ। ਤਿੰਨ ਜਾਨਵਰਾਂ ਨੂੰ ਬਦਾਮ ਤੇ ਦਾਣੇ ਪਾਤੇ, ਲਾਸਟ ਇੱਕ ਬਿੱਠ ਵਾਲਾ ਰਹਿ ਗਿਆ, ਉਹਨੂੰ ਪਾਣੀ ਪਿਆਇਆ। ਉਦੋਂ ਬਦਾਮ ਪਾ ਕੇ ਤੇ ਕਣਕ ਪਾ ਕੇ ਤੇ ਬਸ ਵਿਹਲੇ ਟਾਈਮ ਨਾਲ। ਹਾਂਜੀ, ਲਿਓ ਦਾ ਸੈਂਟ ਲਾ ਦਿਆ ਮੈਂ ਕਿਹਾ। ਭਾਈ ਕਿਹੜਾ ਜੀ? ਬੜਾ ਇੱਕ ਲੈ ਲਈ। ਓਏ, ਇੱਧਰ ਆ। ਹਾਂ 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 ਹਾਂ। ਆ ਹੁਣ ਆਏ ਦੇਖ ਇੱਧਰ ਚੁੱਕੇ ਹੋਈ ਸਮੈਲ ਆਉਂਦੇ ਅੰਦਰ ਆ। ਹੁਣ ਵਾਸਨਾ ਵਧਾਉਣ ਲੱਗ ਗਈ ਹੋਈ ਅੰਦਰ ਆ। ਲਿਓ ਅੰਦਰ ਆ ਓਏ। ਲਿਓ ਉਰੇ ਆ, ਆਇਆ। ਉਹ ਨਹੀਂ ਲਾਉਂਦੇ। ਆ ਹੁਣ ਮਾਰ ਦੇਗਾ ਮਾਈਕਾਂ ਕੋਲੇ ਹੋ। ਆ ਦੇਖ।
ਆ ਜਾ, ਆ ਜਾ।
ਹੁਣ ਆਉਂਦੇ ਨਾ ਵਾਸਨਾ।
ਅੱਗੇ ਨਾਲ ਯਾਰ ਜੀ ਨਹੀਂ ਕਰਦਾ।
It's tea time ਮੇਰੇ ਵੀਰੋ। ਚਾਹ ਆ ਗਈ, ਲਗਭਗ 2:30-3 ਵੱਜ ਗਏ ਸੀਗੇ।
ਚਾਹ ਪੀ ਲਓ।
ਆਹਾ ਹਾ, ਸਮੈਲ ਹੀ ਬਣਾਉਂਦਾ ਫਿਰ ਤਾਂ, ਜਿੱਧਰ ਜਾਂਦਾ ਤਾਂ ਆਵਾਜ਼ ਨਹੀਂ ਆਉਂਦੀ ਇਹਦੇ ਚੋਂ।
ਭਈਆ, ਚੰਗੀ ਗੱਲ ਨਹੀਂ, ਇਹਨੇ ਇਹਦੇ ਨਾਲ ਲਾ ਦਿਆ ਕਰੀਏ ਰੋਜ਼।
ਤੇ ਹੋਰ ਕੀ, ਇਹਦੀ ਲਾਇਆ ਕਰਾਂਗੇ, ਹੋਰ ਕੀ ਕਰਿਆ ਕਰਾਂਗੇ?
ਨਾਲੇ ਸੀਸੀ ਦਿਨਾਂ ਦੀ ਨਿਬੜ ਜੂਗੀ।
ਹੋਰ ਕੀ ਹੈ। ਚਾਹ ਲਿਆਂਦੀ, ਚੌਲ ਲਿਆਂਦੇ, ਠੀਕ ਹੈ। ਤੇ ਬਸ ਆਹ ਕਬੂਤਰ ਪਾਣੀ ਪਿਆ ਰੱਖਿਆ ਨੂੰ ਬਦਾਮ ਪਾਉਣੇ ਆ ਤੇ ਸਿਰਫ ਕਣਕ ਰਹੀ ਬਸ, ਤੇ ਇੰਨਾ ਹੀ ਕੰਮ ਹੈ। ਤੇ ਬੈਠ ਵਾਲੇ ਨੂੰ ਵੀ ਰੱਖ ਦੀ ਬਦਾਮ ਵੀ। ਲਾਸਟ ਕਬੂਤਰ ਆਇਆ ਪੁੱਤ, ਆਇਆ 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 ਪੁੱਤ, ਖਾ ਲਾ। ਚੱਕ ਦੇ ਚੱਕ ਦੇ ਚੱਕ ਦੇ ਬਲੇਡ ਦੇ। ਛੱਡ ਦਈਏ ਜਾਨਵਰਾਂ ਨੂੰ ਖੁੱਡੇ 'ਚ, ਠੀਕ ਹੈ। ਪਹਿਲਾਂ ਤਾਂ ਲੌਕ ਖੋਲਣਾ ਪਊ ਯਾਰ, ਚਾਬੀ ਮੇਰੀ ਜੇਬ 'ਚ ਮੈਨੂੰ ਲੱਗਦਾ, ਖੜ ਜਾ। ਚਾਰੇ ਜਾਨਵਰਾਂ ਨੂੰ ਦਾਣਾ ਪਾਣੀ ਬਦਾਮ ਓਕੇ ਹੋ ਗਈਆਂ ਰਿਪੋਰਟਾਂ। ਛੱਡੋ ਜੀ, ਹਰੇ ਫੁੰਜੀ ਵਾਲਾ ਗਿਆ।
ਪਿਆਰ ਕਰ ਰਿਹਾ।
ਜਾਂਦੇ, ਪਿਆਰ ਬੜਾ ਵੀ ਨਹੀਂ ਕਰੀਦਾ ਹੁੰਦਾ ਹੈਗਾ।
ਹੁਣ ਤਾਂ ਉਂਝ ਬੱਟ ਕੇ ਬੇਰਾ।
ਹਾਂ, ਉਧਰ ਨੂੰ ਕਰਕੇ ਖੋਲ ਦੇ। ਚੱਲੇ ਬੈਠਾ ਲਿਆ ਡੱਬਿਆ, ਹੈਂਡੀਕੈਪ ਡੱਬਾ ਸਾਡਾ।
ਚਲੋ।
ਯਾਰ ਨਹੀਂ, ਪੂਛ ਫੰਗ ਹੈ ਨਹੀਂ ਬਈ ਫੇਰ ਇਹਦੇ ਅੱਜ ਕਾਰਵਾਈ ਪਈ ਹੈ ਇਹਦੀ। 1 ਮਿੰਟ। ਤੇ ਖੁੱਡਾ ਵੀ ਸਾਫ਼ ਕਰ ਦਈਏ ਬਈ, ਠੀਕ ਹੈ। ਤੇ ਫਿਰ ਐਂ ਕਰਾਂਗੇ, ਕੱਲ ਨੂੰ ਵੱਡੇ ਕਬੂਤਰਾਂ ਦਾ ਕਰ ਦਾਂਗੇ, ਅੱਜ ਕਰਾ ਕਰ ਦਈਏ। ਉੱਡਣ ਦਾ ਜ਼ਿਆਦਾ ਗੰਦਾ ਹੋਇਆ ਪਿਆ।
ਬਾਹਲਾ ਗੰਦ ਵੱਜਿਆ ਪਿਆ ਨਾ।
ਆਪਣਾ ਅਸਤਰ ਸ਼ਾਸਤਰੀ ਚੱਕ ਲਿਆ ਕਰਤਾ ਮੈਂ ਇਹਨੂੰ। ਅਸਤਰ ਸ਼ਾਸਤਰ ਕਿੱਥੇ ਆਪਣਾ ਪਤਾ? ਹਾਂਜੀ, ਲਗਭਗ ਜੀ ਕਰਤੀ ਸਫਾਈ ਖੁੱਡੇ ਦੀ। ਵਿਖਾ ਭਾਈ ਮੁੰਡਾ ਮਾੜਾ ਜਿਹਾ ਇੱਧਰੋਂ। ਤੇ ਮੈਂ ਬਸ ਲਾ ਦਿਆਂ, ਝਾੜੂ ਰਹੇਗਾ ਬਾਬੂ, ਠੀਕ ਹੈ। ਝਾੜੂ ਲਾ ਕੇ ਫਿਰ ਛਾਨਣੇ ਨਾਲ ਬਿੱਠਾਂ ਤੇ ਰੇਤਾ ਛਾਣਦੇ ਆ। ਉਸ ਤੋਂ ਬਾਅਦ ਦਿਖਾਉਣਾ ਵਾ, 2 ਮਿੰਟ ਰੁਕੋ, ਰੋਕ ਦੇਣਾ।
ਛਾਣੋ ਜੀ।
ਛਾਣ ਗਈ।
ਛਾਣ ਦੋ, ਛਾਣ ਦੋ।
ਠੀਕ ਹੈ। ਆਹ ਖੁੱਡੇ ਆਹ ਦੇਖਣਾ ਹੈ, ਆਹ ਸਫਾਈ ਵਾਸਤੇ ਇਹਦੇ ਤੇ ਰੇਤਾ ਰੱਖਣਾ ਆਪਾਂ। ਇੱਥੇ ਪਰਪਣਾ ਪਾਈਏ, ਇਹਦੇ 'ਚ ਖੁੱਡਾ ਗੋਲਾ, ਕੋਈ ਚੱਕਰ ਨਹੀਂ।
ਮੁੜ ਕੇ ਤਾਂ
ਤੇ ਜਦੋਂ ਅਗਲੇ ਦੀ ਸਫਾਈ ਕੀਤੀ ਨਾ, ਉਦੋਂ ਰੇਤਾ ਰੂਤਾ ਕੁਝ ਨਹੀਂ ਹੋਣਾ ਇਹਦੇ 'ਚ, ਉਦੋਂ ਬਿਲਕੁਲ ਕਬੂਤਰ ਟੱਪੇ ਹੋਣੇ ਉਹਦੀ ਕੋਈ ਯਾਰ ਬਾਹਰ। ਚੱਲ ਕੋਈ ਨਾ, ਤੇ ਉਦੋਂ ਫਿਰ ਜਮਾ ਹੋਊਗਾ, ਖੁੱਡੇ ਕਲੀਨ ਹੋਣਗੇ।
ਹੂੰ।
ਓਕੇ ਹੈ, ਕਿਹੜਾ ਆਪਾਂ ਕਰ ਲਿਆ ਸਾਫ।
ਕਰਤਾ ਖੁੱਡਾ ਸਾਫ।
ਓਕੇ ਆਈ ਗਿਆ। ਤੇ ਬਸ ਥੋੜੀ ਜਿਹੀ ਇਹਦੇ 'ਚ ਹੋਰ ਪਾ ਦੇ ਮਿੱਟੀ।
ਉਹ ਲਿਆਵਾਂ ਚੱਕ ਕੇ?
ਰੇਤਾ ਉਹ ਅੰਦਰ ਪਿਆ, ਹਾਂ, ਉਹ ਚੱਕ ਲੈ, ਪਾ ਦੇ ਤੇ ਖੁੱਡੇ ਦਾ ਕੰਮ ਕਲੀਅਰ ਹੈ।
ਆ ਲਓ ਜੀ।
ਊਹੂ ਨੀ ਭੈਣੇ, ਲਿਆ ਲਿਆ ਵੀ ਵੀਰਾ। ਬਾਹਲਾ ਨਹੀਂ, ਬਸ ਨਾਰਮਲ ਹੀ ਪਾਉਣਾ ਹਨਾ।
ਕੁਛ ਹੈਗਾ ਵਿੱਚ।
ਵਿੱਚ ਹੈਗਾ, ਸਹੀ ਗੱਲ ਹੈ। ਇੰਨਾ ਤਾਂ ਬਹੁਤ ਹੈ, ਲੈ ਮੁੰਡਿਆ।
ਲੈ।
ਓਕੇ ਵੀਰ।
ਇਹਨੂੰ ਕਰਕੇ ਉਹਨੇ ਟੈਲੀਪੋਰਟ ਵਿੱਚ ਹੀ ਰੱਖਣਾ ਫੋਨ। ਵਿੱਚ ਮਾਰਦਾ, ਵਿੱਚ ਵਿੱਚ ਟੈਲੀਪੋਰਟ ਕਰਦਾ, ਵਿੱਚ ਹੀ ਕਰਦਾ ਟੈਲੀਪੋਰਟ ਜਿੱਥੋਂ ਚੱਕਿਆ।
ਉਹ ਨਾ ਭੈਣ ਦੀ ਮਾਂ ਹੀ ਆ। ਚੰਗਾ ਭਲਾ ਸੁੱਤਾ ਪਿਆ ਸੀ, ਪਤਾ ਨਹੀਂ ਕੀ ਬਣਾਈ ਜਾਂਦੇ ਆ ਪੂਰੀ।
ਦਿਖਾ ਦੇ ਦਿੱਤਾ।
ਐਡ ਨਹੀਂ ਦਿਖਾਇਆ ਪੂਰੀ ਨਾ ਯਾਰ, ਚੌੜ ਨਾ ਕਰੋ ਯਾਰ, ਵਿਹਲੇ ਆਏ ਆ। ਸੁੱਤਾ ਹੋਇਆ ਉੱਤੇ ਲੜੀ ਗਏ, ਠੀਕ ਹੈ ਕਿ ਨਹੀਂ? ਨਾ ਨਾ ਯਾਰ,
ਨਾ ਯਾਰ, ਉਹ ਕੱਟਦੇ ਰਹਿਣ ਦੇ।
ਕੋਈ ਨਾ ਕੋਈ ਨਾ, ਸਿਰਾ ਲੱਗ ਜਾਂਦੇ।
ਵੂ ਦਰਾਗ।
ਆ ਮੂੰਹ ਕਦੋਂ ਲੱਗਦਾ ਮੁੰਡਾ ਸੰਗ ਮੰਨਦਾ। ਹਾਂਜੀ ਮੇਰੇ ਵੀਰੋ, ਨਾਈ ਧੋਈ ਕਰਿਆ ਏ ਜੀ ਬਸ 3-4 ਦਿਨਾਂ ਬਾਅਦ। ਹੁਣ ਆਏ ਨਾ ਕਹੋ ਨਹਾਉਂਦਾ ਨਹੀਂ ਗਾ, ਨਹਾਉਂਦਾ ਤੁਹਾਨੂੰ ਪਤਾ ਨਹਾਉਣ ਕਰਨ ਦਾ ਟਾਈਮ ਕਿੱਥੇ। ਜਿਵੇਂ ਸਿੱਧੂ ਮੂਸੇਵਾਲਾ ਕਹਿੰਦਾ ਸੌਣ ਸੂਣ ਦਾ ਟਾਈਮ ਕਿੱਥੇ, ਪਕੜਾ ਨਹਾਉਣ ਨੂਣ ਦਾ ਟਾਈਮ ਕਿੱਥੇ। ਹੁਣ Leo ਬੇਬੀ ਵੇਖੀ ਭੱਜਿਆ ਆਉਂਦਾ, ਜੇ ਉਹਨਾਂ ਕੋਲੇ ਨਾ ਬੈਠਾ ਹੋਇਆ ਤਾਂ 1 ਮਿੰਟ ਚ ਆ ਜਾਣਾ। Leo, ਓ Leo, Leo ਕਿੱਧਰ ਗਿਆ? <laughs> ਵੇਖ ਆਉਂਦਾ, ਸਵਾਗਤ ਕਰਦਾ। ਆਇਆ ਮੰਜੇ ਇੱਧਰ ਬੈਠ, ਆਇਆ। ਹਾਂ, ਨਹਾ ਆਇਆ ਹੁਣ ਲਵੇੜੀ ਨਾ ਚੰਗਾ, ਤੂੰ ਵੀ ਨਹਾ ਤਾਂ ਮੈਂ ਵੀ ਨਹਾ ਤਾਂ ਇੱਕੋ ਜਿਹਾ। ਹੁਣ ਮੈਂ ਸੈਂਟਰ ਵਾਲਾ ਤੇਰੇ, ਫਿਰ ਆਪਾਂ ਜਮਾਂ ਬਰੋਬਰ ਦੇ ਹੋ ਜਾਂਗੇ ਦੋਵੇਂ। ਚੌੜ ਨਹੀਂ ਕਰਨੀ, ਨਹੀਂ, ਨਹੀਂ, ਨਹੀਂ। ਲਓ ਜੀ, ਬੰਦੇ ਚੱਲ ਪਏ ਆਪਣੇ ਖੇਤ ਨੂੰ, ਠੀਕ ਹੈ ਕਿ ਨਹੀਂ? ਉਹ ਦੇਖੋ ਹੁਣ ਮੋਟਰਸਾਈਕਲ ਵੇਖੀ ਜਾਂਦੇ ਵੀ ਕਿਹੜਾ ਲੈ ਜਾ ਕੇ ਕਿਹੜਾ ਨਾ ਲੈ ਜਾ ਕੇ। ਤੇਲ ਵੇਖੀ ਜਾਂਦੇ ਆ, ਇੰਨੇ ਕੁ ਅਮੀਰ ਆ ਅਸੀਂ, ਉਹ ਵੇਖੋ ਲੈ। ਹੁਣ ਐਂ ਵੇਖਦਾ ਜਿਹੜੇ 'ਚ ਵੱਧ ਹੋਇਆ ਉਹ ਲੈ ਕੇ ਜਾਵਾਂਗੇ। ਲੈ, ਊਂ ਲਾਉਣੀਆਂ ਐਨਕਾਂ, ਕਰਨਾ ਗੱਲਾਂ ਦੂਜੀਆਂ ਸਟਾਰਾਂ ਵਾਲੀਆਂ, ਹਨਾ, ਮੋਟਰਸਾਈਕਲ ਰੋੜ ਕੇ ਲਿਆਉਣੇ ਜੱਜ ਬਾਬੇ ਕੋਲ। ਕੰਮ ਹਾਈ ਲੈਵਲ ਤੇ। ਲੈ, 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 ਵੇਖੋ, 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 ਵੇਖੋ ਜੀ, ਵੇਖੋ। ਲੈ, ਰਿਚ ਕਿਡਸ, ਪੂਅਰ ਪੀਪਲ, ਸੜੇ ਹੋਏ ਪੀਪਲ। ਲੈ, ਮੈਨੂੰ ਪਤਾ ਜਾਟ ਖੇਤ ਇਹ, ਬਸ ਲੱਗ ਗਿਆ ਪਤਾ, ਜਾਟ ਲੱਗ ਗਿਆ ਪਤਾ, ਬਹੁਤ ਅਮੀਰ ਹੋ ਤੁਸੀਂ। ਹਾਂਜੀ, ਆ ਗਏ ਜੀ ਉੱਠ ਕੇ ਬਾਹਰ। ਤੇ ਹੋਰ ਹੀ ਹੋਈ ਜਾਂਦਾ ਜੀ, ਚਿੱਤ ਕਾਹਲੇ ਪਈ ਜਾਂਦਾ ਹੈਂ। ਉਹ Leo ਹੀ ਵਿਚਾਰਾ ਸੁੱਤਾ ਪਿਆ ਕੱਲਾ ਕੱਲਾ। ਆ ਤਾਂ ਨਹੀਂ ਤਾਂ ਨਹਾ ਆਇਆ ਮੈਂ ਯਾਰ, ਮੈਂ ਪੈ ਜਾਣਾ ਸੀ ਤੇਰੇ ਨਾਲ ਹਨਾ। ਆਏ ਓਏ, ਪਾਲੇਗਾ ਮੈਨੂੰ ਇੱਥੇ ਸੈਂਟ ਸੁੰਟ ਲੱਗਾ ਕੰਜਰ ਦਿਆ। ਦੇਖੋ ਕੀ ਹੋ ਗਿਆ, ਕੀ ਹੋ ਗਿਆ? ਮੇਰੇ ਵਰਗੇ ਤੂੰ ਬਣਦਾ ਜਾਨਾ ਯਾਰ, ਮਾੜਾ ਜਿਹਾ ਤੂੰ ਤਾਂ ਐਕਟਿਵ ਰਿਹਾ ਕਰ, ਕੋਈ ਚੱਕਰ ਨਹੀਂ, ਟੈਨਸ਼ਨ ਨਹੀਂ ਲੈਣੀ। ਤੇ ਸੱਚ ਮੈਂ ਕੀ ਕਰਨਾ ਸੀ? ਹਾਂ, ਮੈਂ ਉੱਠ ਕੇ ਕਬੂਤਰਾਂ ਨੂੰ ਪਾਣੀ ਪੂਣੀ ਦੇਣਾ ਸੀਗਾ ਯਾਰ ਹਨਾ, ਜਿਹੜੇ ਮੰਨ ਕੇ ਚੱਲ ਕੱਲ੍ਹ ਨੂੰ ਛੱਡਣੇ ਆ ਉਹਨਾਂ ਨੂੰ। ਬਾਹਲਾ ਨਹੀਂ, 10-10 ਕੁ ml ਦੇ ਦੇ ਯਾਰ, ਜੇ ਲੱਗੇ ਨਾ ਵੀ ਕਬੂਤਰਾਂ ਆਏ ਨਾ ਪੋਟੇ ਪਾਟੇ 'ਚ ਬਾਹਲੇ ਰੱਜੇ ਬੈਠੇ, ਨਾਲ ਲੀਵਰ 'ਚ ਗਰਮੀ ਜੀ ਨਹੀਂ ਪੈਂਦੀ ਗੀ। ਖੁਰਾਕ ਖਰੂਕ ਦਾ ਇਫੈਕਟ ਜ਼ਿਆਦਾ ਨਹੀਂ ਪੈਂਦਾ ਹਨਾ, ਇੰਜਣ ਰੈਲਾ ਰਹਿੰਦਾ ਕਬੂਤਰਾਂ ਦਾ। 10 ਕੁ ml ਦਿੱਤਾ ਮੈਂ, ਐਂ ਨਹੀਂ ਵੀ ਤੁੰਨੀ ਚਲੋ ਬੈਠੇ, 60-60 ml ਦੇ ਦਈਏ। ਚਲੋ ਸਿਰਿੰਜ ਨਾਲ ਦੇ ਦਾਂ, ਬਸ ਫਿਰ ਉਦੋਂ ਬਾਅਦ ਵਿਹਲੇ ਹੀ ਆ, ਵੀਡੀਓ ਵਗੈਰਾ ਪਾਉਣੀ, ਰੋਟੀ ਰੂਟੀ ਖਾਣੀ। ਹਾਂਜੀ, ਰੋਟੀ ਲਿਆਂਦੀ ਤੇ Leo ਨੂੰ ਵੀ ਪਾ ਦਈਏ। ਲੈ ਪੁੱਤ Leo ਓਏ, ਖਾ ਰੋਟੀ। ਤੇ ਮੈਂ ਆ ਗਿਆ ਮੁੰਡਿਆ ਘਰੋਂ ਪਾਣੀ ਲਿਆ। ਕਿਵੇਂ? ਨੂਣ 1 ਮਿੰਟ ਫੜਾ। ਹਾਂਜੀ, ਖਾ ਲਈਆਂ ਜੀ ਅਸੀਂ ਰੋਟੀਆਂ। ਓਕੇ ਮੁੰਡੇ, ਰਿਪੋਰਟ ਫੁੱਲ ਆ ਜਾਵਾਂ ਫਿਰ ਠੀਕ ਹੈ। ਤੇ ਬਾਅਦ ਵੀ ਓਕੇ, ਓਕੇ, ਓਕੇ। ਬਾਕੀ ਟੈਂਕੀ 'ਚ ਤੇਲ ਤੂਲ ਪਾਇਆ ਅੱਜ, ਤਾਂ ਕਰਕੇ ਥੋੜ੍ਹੀ ਫੁੱਲ ਹੈ। ਹੈਂ? ਹਾਂ, ਤੇ ਆਹ Leo ਦਾ ਵਾਧਾ ਲਾਤਾ ਆਪਾਂ, ਠੀਕ ਹੈ। ਤੇ ਐਕਸਟਰਾ ਜਿੰਨਾ, 1 ਮਿੰਟ ਖੜ ਜਾ Leo ਓਏ।
ਦੁੱਸਰ ਮੋੜਾਂਗੇ।
ਹੋਰ ਕੀ ਹੈ?
ਦੁੱਸਰ ਮੋੜਾਂਗੇ, ਆਹ ਝੋਲਾ ਦੁੱਸਰ ਵਾਲਾ ਆਪਾਂ।
ਸਾਰਿਆਂ ਤੋਂ ਪਹਿਲੇ ਨੰਬਰ ਤੇ ਵੀ ਇਹਨੂੰ ਤੇ ਬਾਅਦਵੀਂ ਵੀ ਇਹਨੂੰ, ਸਹੀ ਹੈ ਨਾ? ਲੈ ਖੰਡ, ਹੋਰ ਖਾ ਲੈ ਡੇਢ ਰੋਟੀ ਤੇ ਸੈੱਟ ਰਹਿ। ਬਸ ਓਕੇ ਬਾਬੇ, ਹੋਰ ਸਾਰੇ ਕੰਮ ਦਾ ਨਿਬੜਿਆ ਤੇ ਘਰੋਂ ਆਰਓ ਵਾਲੇ ਪਾਣੀ ਦੀ ਬਾਲਟੀ ਵੀ ਲਿਆਂਦੀ ਸੀ ਮੈਂ, ਠੀਕ ਹੈ, ਆ ਪਿਆ, ਉਹ ਵੀ ਕੋਈ ਚੱਕਰ ਨਹੀਂ, ਪਾ ਦਿੰਦੇ ਆ ਤੌੜੇ ਚ ਆਪਾਂ। ਬਸ ਉਹਦਾ ਗੇਮ ਗੂਮ ਖੇਡ ਕੇ ਤੇ ਵਲੌਗ ਦੀ ਐਂਡਿੰਗ ਕਰਦੇ ਆਂ ਫਿਰ। ਅਸਲ ਚ ਬਾਹਰ ਚੜਿਆ, ਬਾਹਰ ਖੁੱਲ੍ਹਾ ਪਿਆ। ਹਾਂਜੀ ਮੇਰੇ ਦੋਸਤੋ, 1 ਮਿੰਟ ਜੀ, ਪਾਊਡਰ ਲਾ ਲਗੇ ਗੇਮ ਵਾਲਾ। ਹਾਂ, ਹੁਣ ਸੈੱਟ ਹੈ, ਠੀਕ ਹੈ ਜੀ। ਕਾਫੀ ਟਾਈਮ ਹੋ ਗਿਆ, ਲਗਭਗ 11, 11:30, 12 ਵੱਜ ਗਏ।
ਤੇ ਸੌਈਏ ਬਈ, ਠੀਕ ਹੈ। ਗੇਮ ਗੂਮ ਖੇਡ ਲਈ, ਬਦਾਮ ਬਦੂਮ ਭਿਉਂ ਤੇ ਲੋਕ ਲੂਕ ਲੱਗੇ ਆ, ਸਭ ਕੁਝ ਓਕੇ ਆ। ਰੂਮੀ ਵਾਲਾ ਮੁੰਡਾ ਅੰਦਰ ਸੁੱਤਾ ਪਿਆ, ਮੈਂ ਕਿਹਾ ਬਾਹਰ ਆ ਕੇ ਮੈਂ ਐਂਡਿੰਗ ਕਰਦਾ ਵਲੌਗ। ਠੀਕ ਹੈ ਜੀ, ਕੱਲ੍ਹ ਨੂੰ ਦੇਖਦੇ ਹਾਂ ਕੀ ਬਣਦਾ। Bye bye, good night, love you ਸਾਰਿਆਂ ਨੂੰ।